ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ, ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਬਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਬਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਇਸ ਤੇ ਹੋਇ ਸੁ ਨਾਹੀ ਬੁਰਾ, ਓਰੈ ਕਹਿ ਹੋ ਕਿਨੈ ਕਛ ਕਰਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਇਨਸਾਨ ਨੂੰ ਸਮਝਾ ਰਹੇ ਨੇ ਕਿ ਆਪਣੇ ਹਿਸਾਬ ਦੇ ਨਾਲ ਤੈਂ ਚੰਗਾ ਮੰਦਾ ਜਾਣ ਲਿਆ ਕਿ ਆਹ ਚੰਗਾ ਹੈ, ਆਹ ਮੰਦਾ ਹੈ। ਦਿਨਾਂ ਤੱਕ, ਥਿੱਤਾਂ ਵਾਰਾਂ ਤੱਕ, ਗ੍ਰਹਿ ਨਛੱਤਰ ਤਾਰਿਆਂ ਤੱਕ ਇਨਸਾਨ ਨੇ ਆਪਣੇ ਹਿਸਾਬ ਦੇ ਨਾਲ ਇਹ ਗ੍ਰਹਿਣ ਲੱਗ ਗਿਆ ਜਾਂ ਇਹ ਚੰਗਾ ਹੈ, ਇਹ ਮੰਦਾ ਹੈ, ਆਪਣੇ ਹਿਸਾਬ ਦੇ ਨਾਲ ਇਹਨੇ ਮੰਨ ਲਿਆ। ਜਿਸ ਪਰਮਾਤਮਾ ਨੇ ਇਹ ਦੁਨੀਆ ਬਣਾਈ ਹੈ, ਸਤਿਗੁਰੂ ਕਹਿੰਦੇ ਨੇ ਉਹ ਰੱਬ ਤਾਂ ਸਾਰਿਆਂ ਨੂੰ ਭਲਾ ਕਹਿੰਦਾ ਕਿ ਸਾਰੇ ਚੰਗੇ ਨੇ। ਇਸ ਤੇ ਹੋਇ ਸੁ ਨਾਹੀ ਬੁਰਾ, ਕਿ ਜਿਹਨੇ ਰੱਬ ਨੇ ਬਣਾਏ ਆ ਤਾਂ ਰੱਬ ਨੇ ਬੁਰਾ ਕੌਣ ਪੈਦਾ ਕੀਤਾ? ਸਾਰੇ ਸੋਹਣੇ ਕੀ ਬਣਾਏ ਨੇ, ਸਾਰੇ ਚੰਗੇ ਬਣਾਏ ਨੇ। ਰੱਬ ਦੀ ਆਪਾਂ ਸਾਰੇ ਕਿਰਤ ਆਂ ਅਤੇ ਰੱਬ ਨੇ ਬੜੇ ਸੋਹਣੇ ਢੰਗ ਦੇ ਨਾਲ ਸਾਰਿਆਂ ਨੂੰ ਬਣਾਇਆ, ਬਣਾ ਕੇ ਇੱਕ ਮਰਿਆਦਾ ਦੇ ਵਿੱਚ ਪਰੋਇਆ ਹੋਇਆ ਹੈ। ਅਤੇ ਮਰਿਆਦਾ ਰੱਬ ਦੀ ਸਾਡੇ ਸਵਾਸਾਂ ਦੀ ਲੜੀ ਜਾਂ ਸਾਡੀ ਜੀਵਨ ਦੀ ਮਰਿਆਦਾ, ਰੱਬ ਨੇ ਸਾਰੇ ਨੂੰ, ਭਾਵੇਂ ਕੀੜੀ ਹੈ, ਭਾਵੇਂ ਹਾਥੀ ਹੈ, ਭਾਵੇਂ ਇਨਸਾਨ ਹੈ, ਇੱਕੋ ਜਿਹਾ ਪਰੋਇਆ ਹੋਇਆ ਹੈ। ਅੱਜ ਜਿੱਦਾਂ ਦੇ ਕਰਮ ਬਣਨਗੇ ਸਾਡੇ, ਉਹਨਾਂ ਨੂੰ ਤਾਂ ਪਸ਼ੂਆਂ ਦਾ ਤਲ ਆ ਗਿਆ, ਬੇਸਮਝੀ ਹੈ, ਤਾਂ ਉਹਨਾਂ ਨੂੰ ਤਾਂ ਸਤਿਗੁਰੂ ਕਹਿੰਦੇ ਭਾਈ ਹੈ ਹੀ ਬੇਸਮਝੀ ਹੈ ਤੇ ਤੈਨੂੰ ਬੜੀ ਸਮਝ ਹੈ। ਜਿਤਨੀ ਸਮਝ ਹੈ ਇਨਸਾਨ ਨੇ ਆਪਣੇ ਕਰਮਾਂ ਦੀ ਕਰਨੀ ਸੀ, ਸਮਝ ਰੱਖਣੀ ਸੀ, ਇਹਨੇ ਆਪਣੀ ਸੋਚ ਵਿਚਾਰ ਦੀ ਰੱਖਣੀ ਸੀ। ਪਰ ਬਦਕਿਸਮਤੀ ਜੋ ਰੱਬ ਬਣਾ ਰਿਹਾ ਹੈ, ਉਹਦੀ ਸਮਝ ਦੇ ਵਿੱਚ ਆ ਗਿਆ, ਇਹ ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ ਸੀ, ਇਹ ਇੱਦਾਂ ਬਣਿਆ, ਗਲਤ ਬਣਿਆ, ਇੱਦਾਂ ਹੋਣਾ ਚਾਹੀਦਾ ਸੀ। ਰੱਬ ਦੀ ਬਣਤਰ ਨੂੰ, ਰੱਬ ਦੀ ਖੇਡ ਨੂੰ ਇਹ ਇਨਸਾਨ ਭੰਡਦਾ ਪਿਆ। ਸਤਿਗੁਰੂ ਕਹਿੰਦੇ ਨੇ ਜੋ ਕੁਝ ਬਣਾਇਆ ਉਹ ਰੱਬ ਨੇ ਆਪਣੀ ਰਜ਼ਾ ਦੇ ਵਿੱਚ ਬਣਾਇਆ। ਓਰੈ ਕਉ ਕਿਨੈ ਕਛ ਕਰਾ, ਓਰਾ ਕਹਿੰਦੇ ਨੇ ਦੂਜਾ। ਹੁਣ ਜੇ ਰੱਬ ਦੇ ਬਾਰੇ ਪ੍ਰੋਪਰ ਦੱਸਿਆ ਜਾਵੇ ਕਿ ਰੱਬ ਜੀ ਇੱਦਾਂ ਨੇ, ਕਿਉਂਕਿ ਉਹਦਾ ਸ਼ਰੀਕ ਕੋਈ ਨਹੀਂ ਹੈ, ਦੱਸੇ ਕੌਣ, ਬਿਆਨ ਕੌਣ ਕਰੇ, ਉਹਦੀ ਬਰਾਬਰੀ ਤਾਂ ਹੈ ਨਹੀਂ ਕੋਈ। ਹੁਣ ਸਾਡੇ ਕਰਮ ਕਿੰਨੇ ਨੇ, ਸਾਡੀ ਸੋਚ ਵਿਚਾਰ ਕਿੱਥੇ, ਜਿੱਥੇ ਤੱਕ ਸਾਡੇ ਕਰਮ ਪਹੁੰਚ ਗਏ, ਅਸੀਂ ਉੱਥੇ ਤੱਕ ਮਾੜਾ ਅਤੇ ਚੰਗਾ ਮਿੱਥ ਲਿਆ। ਜਿੱਥੇ ਤੱਕ ਸਾਡੀ ਸੋਚ ਵਿਚਾਰ ਜਾਂਦੀ ਹੈ, ਚੰਗਾ ਮਾੜਾ ਅਸੀਂ ਮਿੱਥ ਲਿਆ। ਸਤਿਗੁਰੂ ਕਹਿੰਦੇ ਨੇ ਇਹ ਤੋਂ ਅੱਗੇ ਬਹੁਤ ਕੁਝ ਹੈ ਭਾਈ, ਰੱਬ ਨੇ ਜੋ ਕੁਝ ਬਣਾਇਆ ਨਾ, ਉਹ ਆਪਣੀ ਮਰਿਆਦਾ ਦੇ ਵਿੱਚ, ਆਪਣੀ ਰਜ਼ਾ ਦੇ ਵਿੱਚ ਹੈ। ਆਪ ਭਲਾ ਕਰਤੂਤ ਅਤਿ ਨੀਕੀ। ਜਿਨ੍ਹਾਂ ਸਾਰਿਆਂ ਨੂੰ ਰਹਿਮਤਾਂ ਅਜਾਮਤਾਂ ਵਰਤਾਉਣ ਵਾਲਾ ਰੱਬ ਜੀ, ਉਹਨੇ ਆਪ ਭਲਾ ਕੀਤਾ ਅਤੇ ਕਰਤੂਤ ਅਤਿ ਨੀਕੀ, ਜੋ ਅਸੀਂ ਬਣਾਏ ਆ, ਰੱਬ ਦੀ ਕਿਰਤਾਂ, ਕਰਤੂਤ ਅਸੀਂ, ਕਰਤੂਤ ਹੁੰਦਾ ਕੰਮ ਅਤੇ ਨੀਕੀ ਹੁੰਦਾ ਚੰਗਾ। ਰੱਬ ਨੇ ਚੰਗੇ ਸੋਹਣੀ ਕਿਰਤ ਬਣਾਈ ਹੈ। ਇਹ ਕਾਇਨਾਤ ਦੇ ਵਿੱਚ ਰੱਬ ਨੇ ਬਹਾਰਾਂ ਬਣਾਈਆਂ ਨੇ, ਰਿੱਤਾਂ ਥਿੱਤਾਂ ਬਣਾਈਆਂ ਨੇ, ਗ੍ਰਹਿ ਨਛੱਤਰ ਤਾਰੇ ਬਣਾਏ ਨੇ। ਗੁਰਬਾਣੀ ਦੇ ਅੰਦਰ ਇਹ ਵੀ ਹੈ ਕਿ ਪਤਾ ਨਹੀਂ ਕਿੰਨੇ ਕੁ ਪਤਾਲ ਆਕਾਸ਼ ਰੱਬ ਨੇ ਬਣਾਏ ਨੇ। ਤੈਨੂੰ ਤਾਂ ਇੱਕ ਵੀ ਨਹੀਂ ਦਿਸਦਾ, ਰੱਬ ਨੇ ਲੱਖਾਂ ਬਣਾਏ ਨੇ। ਤੇਰੀ ਸੋਚ ਕਿੱਥੇ ਤੱਕ ਹੈ? ਤੇਰੀ ਸੋਚ ਦਾ ਦਾਇਰਾ ਹੈ। ਸਤਿਗੁਰੂ ਕਹਿੰਦੇ ਨੇ ਆਪ ਭਲਾ ਹੈ ਅਤੇ ਉਹਦੀ ਜਿਹੜੀ ਬਣਾਈ ਹੋਈ ਕਿਰਤ ਹੈ, ਰੱਬ ਨੇ ਉਹ ਵੀ ਭਲੀ ਬਣਾਈ ਹੈ। ਆਪੇ ਜਾਣੈ ਆਪਣੇ ਜੀ ਕੇ। ਪਰ ਇਤਨਾ ਗੱਲ ਹੈ ਕਿ ਰੱਬ ਆਪ ਹੀ ਜਾਣਦਾ ਹੈ। ਜਿੱਥੇ ਤੱਕ ਉਹਨੇ ਫੈਲਾਅ ਕੀਤਾ ਆਪਣੀ ਕੁਦਰਤ ਦਾ, ਆਪਣੇ ਆਪ ਦਾ, ਰੱਬ ਆਪ ਜਾਣਦਾ, ਤੇਰੀ ਸਮਝ ਤੋਂ ਬਾਹਰ ਹੈ। ਤੂੰ ਆਖੇ ਕਿ ਆ ਥਿੱਤ ਆ ਬਾਰ, ਇਹ ਜਿਹੜਾ ਅੱਜ ਮਾੜਾ ਦਿਨ ਹੈ, ਅੱਜ ਚੰਗਾ ਦਿਨ ਹੈ ਮੇਰੇ ਲਈ। ਸਤਿਗੁਰੂ ਕਹਿੰਦੇ ਨੇ ਉਹ ਤੇਰੀ ਸਿਆਣਪ ਕੰਮ ਕਰਦੀ ਹੈ। ਰੱਬ ਨੇ ਸਾਰੇ ਥਿੱਤ ਬਾਰ ਚੰਗੇ ਬਣਾਏ ਨੇ। ਮਾੜਾ ਤਾਂ ਉਹ ਹੈ ਨਾ ਜਿਸ ਦਿਨ ਰੱਬ ਵਿਸਰਦਾ ਹੈ।
ਜਿਸ ਦਿਨ ਤੇਰੇ ਕਰਮ ਗਲਤ ਬਣ ਜਾਂਦੇ ਨੇ, ਤੇਰੀ ਸੋਚ ਵਿਚਾਰ ਗਲਤ ਬਣ ਜਾਂਦੀ ਹੈ। ਸਤਿਗੁਰੂ ਤਾਂ ਕਹਿੰਦੇ ਨੇ, ਆਪ ਸਾਚ ਧਾਰੀ ਸਭ ਸਾਚ। ਰੱਬ ਆਪ ਸੱਚਾ ਹੈ, ਪਰਮਾਤਮਾ ਜੀ ਆਪ ਸੱਚੇ ਨੇ, ਕੁਦਰਤ ਨੂੰ ਵੀ ਰੱਬ ਨੇ ਸੱਚ ਕਰਕੇ ਬਣਾਇਆ ਹੈ। ਹੁਣ ਜੇ ਇਨਸਾਨ ਦੀ ਅਵਸਥਾ ਬਣਦੀ ਹੈ, ਅਵਸਥਾ ਸਾਡੇ ਕੋਲ ਚਾਰ ਛਿਲੜ ਨੇ, ਸਾਡੇ ਮਨ ਦੀ ਅਵਸਥਾ ਬਦਲ ਜਾਂਦੀ ਹੈ, ਰਹਿਣ ਸਹਿਣ ਬਦਲ ਜਾਂਦਾ ਹੈ, ਦੁਨੀਆ ਦਾ ਤੌਰ ਤਰੀਕਾ ਬਦਲ ਜਾਂਦਾ ਹੈ। ਪਰ ਹੁਣ ਜਦੋਂ ਰੱਬ ਦੀ ਕਿਰਪਾ ਹੋਣੀ ਹੈ, ਰੱਬ ਦੀ ਕਿਰਪਾ ਦੇ ਨਾਲ ਵੀ ਇੱਦਾਂ ਦੇ ਇਹਦੇ ਟਿਕਾਣੇ ਬਦਲਦੇ ਨੇ। ਹੁਣ ਜੇ ਸਤਿਗੁਰੂ ਸੰਸਾਰ ਨੂੰ ਕੂੜ ਕਹਿੰਦੇ ਨੇ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਤੇਰਾ ਬਹਿਣ ਵਾਲਾ ਥਾਂ, ਤੇਰਾ ਹਰ ਇੱਕ ਚੀਜ਼ ਤੇਰੀ ਖਾਣ ਵਾਲੀ, ਪੀਣ ਵਾਲੀ, ਰਹਿਣ ਵਾਲੀ, ਇਹ ਕੂੜ ਹੈ। ਤਾਂ ਸਤਿਗੁਰੂ ਉੱਥੇ ਤੱਕ ਕਹਿੰਦੇ ਨੇ ਜਿੱਥੇ ਤੱਕ ਤੇਰੀ ਬੇਸਮਝੀ। ਜਿਵੇਂ ਆਪਾਂ ਬੱਚੇ ਨੂੰ ਪਿਆਰ ਦੇ ਨਾਲ ਸਮਝਾ ਦਿੱਤਾ, ਸਮਝਿਆ ਨਹੀਂ ਸਮਝਿਆ, ਝਿੜਕਣਾ ਪੈਂਦਾ, ਝਿੜਕਣ ਤੋਂ ਨਾ ਸਮਝੇ ਤਾਂ ਫਿਰ ਚਪੇੜ ਵੀ ਲਾਉਣੀ ਪੈਂਦੀ ਹੈ। ਹੁਣ ਸਤਿਗੁਰੂ ਸਾਨੂੰ ਚਪੇੜ ਮਾਰ ਰਹੇ ਨੇ, ਕੂੜ ਰਾਜਾ। ਸਤਿਗੁਰੂ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਹੁਣ ਪ੍ਰੀਤ ਨੂੰ ਵੀ ਝੂਠਾ ਕਿਹਾ, ਪੂਰੀ ਘਰ-ਬਾਰ ਨੂੰ ਸਾਰਾ ਕੁਝ ਸਤਿਗੁਰਾਂ ਨੇ ਝੂਠਾ ਕਹਿ ਦਿੱਤਾ। ਆਪ ਰਚਿਆ ਹੋਇਆ ਸਤਿਗੁਰਾਂ ਨੇ ਅਤੇ ਆਪ ਹੀ ਕਹਿੰਦੇ ਭਾਈ ਝੂਠਾ ਹੈ। ਇੱਕ ਪਾਸੇ ਸਤਿਗੁਰੂ ਕਹਿੰਦੇ ਨੇ, ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਝੂਠਾ ਕਿਵੇਂ ਹੋ ਸਕਦਾ? ਸੱਚੇ ਨੇ ਬਣਾਈ ਅਤੇ ਵਾਸ ਵੀ ਫਿਰ ਸੱਚੇ ਦਾ, ਝੂਠਾ ਤਾਂ ਨਹੀਂ ਹੈ। ਸਤਿਗੁਰੂ ਸਾਡੀ ਅਵਸਥਾ ਦੀ ਗੱਲ ਕਰਦੇ ਨੇ ਕਿ ਇੱਥੇ ਤੇਰੀ ਕੂੜ ਵਾਲੀ ਅਵਸਥਾ ਹੋਈ ਹੈ, ਇੱਥੇ ਥੋੜ੍ਹਾ ਤੈਨੂੰ ਹਲੂਣਾ ਦੇ ਰਹੇ ਹਾਂ, ਤੇਰੀ ਆਤਮਾ ਨੂੰ ਝੰਜੋੜ ਰਹੇ ਹਾਂ, ਸਮਝੇਗਾ ਇਹ ਉਹ ਸੱਚੇ ਦੀ ਕੋਠੜੀ ਹੈ, ਕੋਈ ਗਲਤ ਕੰਮ ਨਾ ਕਰੀਂ, ਕੋਈ ਇੱਦਾਂ ਦਾ ਕੰਮ ਨਾ ਕਰੀਂ ਕਿ ਰੱਬ ਦੇ ਦਰ 'ਤੇ ਫਿਰ ਤੈਨੂੰ ਸ਼ਰਮਸਾਰ ਹੋਣਾ ਪਏ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਆਪ ਸਾਚ ਧਾਰੀ ਸਭ ਸਾਚ। ਰੱਬ ਨੇ ਆਪਣੀ ਕਲਾ ਵੀ ਸੱਚ ਧਾਰੀ ਹੋਈ ਹੈ ਅਤੇ ਓਤ ਪੋਤ ਆਪਨ ਸੰਗ ਰਾਚ। ਰੱਬ ਨੇ ਇੱਕ ਕਾਇਨਾਤ ਬਣਾਈ ਹੈ, ਕੁਦਰਤ ਬਣਾਈ ਹੈ। ਜਿਵੇਂ ਤਾਣਾ ਪੇਟੀ ਦਾ ਹੁੰਦਾ ਹੈ, ਇਸ ਤਰ੍ਹਾਂ ਇੱਕ ਦੂਜੇ ਦੇ ਵਿੱਚ ਇਹ ਗੁੜੰਦਾ ਹੈ ਰੱਬ। ਭਾਵੇਂ ਕੀੜੀ ਹੈ, ਭਾਵੇਂ ਹਾਥੀ ਹੈ, ਭਾਵੇਂ ਪਤਾਲ ਦੇ ਵਿੱਚ ਰਹਿਣ ਵਾਲੇ ਨੇ, ਭਾਵੇਂ ਆਕਾਸ਼ ਦੇ ਵਿੱਚ ਰਹਿਣ ਵਾਲੇ ਨੇ, ਤਾਣੇ ਪੋਟੇ ਦੇ ਵਾਂਗ ਸਤਿਗੁਰਾਂ ਨੇ ਆਪ ਰਚਿਆ ਹੋਇਆ ਹੈ। ਆ ਰੱਬ ਤੋਂ ਤੂੰ ਦੂਰ ਹੋ ਸਕਦਾ, ਰੱਬ ਤੇਥੋਂ ਦੂਰ ਨਹੀਂ ਹੈ। ਰਤਾ ਭਰ ਵੀ ਸਤਿਗੁਰੂ ਕਹਿੰਦੇ ਰੱਬ ਤੇਥੋਂ ਦੂਰ ਨਹੀਂ ਹੈ। ਤਾਂ ਤਾ ਕੀ ਗਤ ਮਿਤ ਕਹੀ ਨਾ ਜਾਏ, ਕਿਉਂਕਿ ਰੱਬ ਦੀ ਨਾ ਤਾਂ ਗਤ ਅਤੇ ਨਾ ਮਿੱਤ। ਮਿੱਤ ਹੁੰਦੀ ਹੈ ਮਿਣਤੀ ਕਰਨੀ, ਗਤ ਹੁੰਦੀ ਹੈ ਜਾਣਨਾ ਕਿ ਮੈਂ ਇੱਥੇ ਤੱਕ ਜਾਣ ਲਿਆ ਅਤੇ ਮਿਣਤੀ ਇੱਥੇ ਤੱਕ ਮਿੱਤ ਕਰ ਲਈ ਹੈ, ਗਿਣਤੀ ਮਿਣਤੀ ਕਰ ਲਈ ਹੈ। ਸਤਿਗੁਰੂ ਕਹਿੰਦੇ ਨੇ ਉਹ ਵੀ ਗਿਣਤੀ ਤੋਂ ਬਾਹਰ ਨੇ ਪਰਮਾਤਮਾ ਜੀ।
ਦੁਨੀਆ ਤੇ ਜਿਤਨੇ ਧਰਮ ਨੇ, ਸਭ ਸਤਿਕਾਰਯੋਗ ਨੇ, ਧਰਮਾਂ ਦੇ ਮੁਤਾਬਕ ਚੱਲਣ ਵਾਲੇ ਸਤਿਕਾਰਯੋਗ ਨੇ। ਰੱਬ ਦੇ ਰਸਤੇ ਤੇ ਕਿਹੜਾ ਚੱਲਿਆ, ਇਹਦੀ ਪਹਿਚਾਣ ਕਰਨੀ ਬੜਾ ਮੁਸ਼ਕਲ ਹੈ। ਸਭ ਤੋਂ ਔਖਾ ਕੰਮ ਇਹੀ ਹੈ। ਆ ਦੁਨੀਆ ਤੇ ਤੁਹਾਨੂੰ ਵਿਖਾਵੇ ਕਰਨ ਵਾਲੇ ਬੜੇ ਮਿਲ ਜਾਣਗੇ। ਜਿਹੜਾ ਦਿਲੋਂ ਪਿਆਰ ਕਰਦਾ ਹੈ ਰੱਬ ਨੂੰ, ਪਰਮਾਤਮਾ ਨੂੰ, ਰੱਬ ਦੇ ਅਨੁਕੂਲ, ਰੱਬ ਦੀ ਮਰਿਆਦਾ ਦੇ ਅਨੁਸਾਰ ਚੱਲਣ ਵਾਲਾ ਬਿਰਲਾ ਹੀ ਹੋਵੇਗਾ, ਕਿਉਂਕਿ ਉਹ ਤਾਂ ਰੱਬ ਦੇ ਵਾਂਗ ਸ਼ਾਂਤ ਬਹਿ ਜਾਂਦਾ ਹੈ, ਨਾ ਉਹਨੇ ਕੁਝ ਬੋਲਣਾ ਅਤੇ ਨਾ ਉਹਨੇ ਕੁਝ ਬਿਆਨ ਕਰਨਾ। ਕਿਉਂਕਿ ਕਬੀਰ ਜੀ ਕਹਿੰਦੇ ਨੇ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਦੁਨੀਆ ਦਾ ਸਵਾਦ ਭਿੱਖ ਹੈ, ਉਹਦਾ ਸਵਾਦ ਚੱਖੇਗਾ ਤਾਂ ਦੱਸੇਗਾ ਇਹ ਚਰਚਰਾ ਹੈ, ਇਹ ਸਵਾਦਲਾ ਹੈ ਅਤੇ ਇਹਦਾ ਟੇਸਟ ਇੱਦਾਂ ਦਾ ਹੈ। ਦੁਨੀਆ ਦੱਸਦੀ ਪਈ ਹੈ। ਹੁਣ ਰੱਬ ਦਾ ਜਿਹਨੇ ਸਵਾਦ ਚੱਖ ਲਿਆ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦਾ ਤਾਂ ਰਸ ਲੈਂਦਾ, ਉਹਦਾ ਤਾਂ ਆਨੰਦ ਆਉਂਦਾ। ਆਨੰਦ ਵੀ ਬਿਆਨ ਥੋੜ੍ਹਾ ਕੀਤਾ ਜਾਂਦਾ ਹੈ। ਆਨੰਦ ਕਿਸੇ ਦੇ ਨਾਲ ਵੰਡਿਆ ਥੋੜ੍ਹਾ ਜਾਂਦਾ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ। ਕਦੋਂ ਮਨ ਦੇ ਵਿੱਚ ਵਧਾਈਆਂ ਵੱਜੀਆਂ ਨੇ? ਸਹਿਜ ਸੇਤੀ ਦੇ ਨਾਲ। ਮੰਨ ਲਓ ਸਹਿਜ ਸੇਤੀ ਉਦੋਂ ਹੁੰਦੀ ਹੈ ਜਦੋਂ ਇਨਸਾਨ ਦਾ ਸਰੀਰ ਦਾ ਵੀ ਟਿਕਾਅ ਬਣਦਾ ਹੈ ਅਤੇ ਮਨ ਦਾ ਵੀ ਟਿਕਾਅ ਬਣਦਾ ਹੈ। ਤਾਂ ਉਦੋਂ ਸਤਿਗੁਰੂ ਕਹਿੰਦੇ ਨੇ ਖੁਸ਼ੀਆਂ ਹੁੰਦੀਆਂ ਨੇ। ਰੱਬ ਦੀ ਗਿਣਤੀ ਮਿਣਤੀ ਤੋਂ ਬਾਹਰ ਨੇ। ਆਨੰਦ ਲੈਣਾ, ਖੁਸ਼ੀਆਂ ਇਸ ਮਿਣਤੀ ਤੋਂ ਬਾਹਰ ਹੋ ਜਾ। ਘੱਟ ਕਰ ਲੈ ਭਾਵੇਂ ਵੱਧ ਕਰ ਲੈ, ਗਿਣਤੀ ਦੇ ਵਿੱਚ ਨਾ ਪਾਈ। ਦੂਸਰ ਹੋਏ ਤਾਂ ਸੋਝੀ ਪਾਏ। ਦੁਨੀਆ ਦੇ ਵਿੱਚ ਰੱਬ ਤੋਂ ਬਿਨਾਂ ਤੈਨੂੰ ਕੋਈ ਸੋਝੀ ਨਹੀਂ ਦੇ ਸਕਦਾ। ਹੁਣ ਸੋਝੀ ਇਹ ਸਾਨੂੰ ਗ੍ਰੰਥਾਂ ਦੇ ਵਿੱਚ ਮਿਲਦੀ। ਰੱਬ ਨੇ ਆਪਣੇ ਭਗਤਾਂ ਨੂੰ ਸੋਝੀ ਦਿੱਤੀ, ਭਗਤਾਂ ਨੇ ਤਕਰੀਬਨ ਕਲਮਬੰਦ ਕੀਤਾ ਹੋਇਆ ਜਿਤਨੇ ਵੀ ਗ੍ਰੰਥ ਨੇ ਕਲਮਬੰਦ ਕੀਤੇ ਨੇ। ਕਲਮਬੰਦ ਆਪਣੇ ਹੱਥੀਂ ਲਿਖਣਾ, ਆਪਣੇ ਹੱਥੀਂ ਇਹਦੇ ਅਧਿਐਨ ਕਰਨਾ, ਵਿਚਾਰਨਾ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ, ਜੋ ਸਾਡੀ ਝੋਲੀ ਦੇ ਵਿੱਚ ਸਤਿਗੁਰਾਂ ਨੇ ਪਾਏ ਨੇ। ਬਾਕੀ ਦੇ ਗ੍ਰੰਥ ਬਾਅਦ ਦੇ ਵਿੱਚ ਲਿਖੇ ਗਏ ਨੇ। ਅਲਫਾਜ਼ ਉਹਨਾਂ ਦੇ ਨੇ ਪੀਰਾਂ ਪੈਗੰਬਰਾਂ ਦੇ, ਪਰ ਹਜ਼ਾਰਾਂ ਵਰ੍ਹੇ ਬਾਅਦ ਦੇ ਵਿੱਚ ਲਿਖੇ ਗਏ ਨੇ। ਇੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਕਲੌਤੇ ਵਿਸ਼ਵ ਭਰ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇਹੀ ਨੇ ਜਿਨ੍ਹਾਂ ਨੇ ਗੁਰੂ ਨੇ ਆਪ ਲਿਖਿਆ ਅਤੇ ਉਹਨਾਂ ਦਾ ਅਧਿਐਨ ਵੀ ਆਪ ਹੀ ਕੀਤਾ। ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੂੰ ਜਿਨ੍ਹਾਂ ਦੇ ਕੋਲ ਗ੍ਰੰਥ ਸੀ, ਲੈ ਕੇ ਆਓ, ਉਹਨਾਂ ਨੇ ਜਵਾਬ ਦੇ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜ਼ਬਾਨੀ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਲਿਖਵਾਇਆ, ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ, ਤਕਰੀਬਨ ਇਹਦੇ ਅਰਥ ਵੀ ਆਪ ਕੀਤੇ ਸੀ ਸਤਿਗੁਰਾਂ। 40 ਉੱਥੇ ਮੁਕਤੇ ਨੇ ਜਿਹਨਾਂ ਨੂੰ 40, ਜਿਨ੍ਹਾਂ ਨੇ ਇੱਕ ਓੰਕਾਰ ਤੋਂ ਲਾ ਕੇ 18, 10, 20 ਤੱਕ ਇਹਦੇ ਅਰਥ ਸਮੇਤ ਬਾਣੀ ਸੁਣੀ ਸੀ, ਉਹਨਾਂ ਨੂੰ ਮੁਕਤੀ ਦੀ ਪਦਵੀ ਦਿੱਤੀ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ।
ਤਾਂ ਹੁਣ ਇਹ ਸਿਰਫ ਇਕਲੌਤੀ ਬਾਣੀ ਹੈ, ਦੂਸਰ ਹੋਏ ਤਾਂ ਸੋਝੀ ਪਾਏ। ਦੁਨੀਆ ਤੇ ਹੈ ਕਿਹੜਾ ਕਿ ਤੈਨੂੰ ਸੋਝੀ ਦੇ ਦੇਗਾ? ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਗੁਰ ਪ੍ਰਸਾਦ ਨਾਨਕ ਇਹੋ ਜਾਣ। ਇਹ ਹੈ ਪਿਆਰਿਆ, ਤਿਸ ਕਾ ਕੀਆ ਸਾ ਪ੍ਰਵਾਨ। ਰੱਬ ਦਾ ਜੋ ਕੀਤਾ ਹੋਇਆ ਨਾ ਪ੍ਰਵਾਨ, ਖਿੜੇ ਮੱਥੇ ਪ੍ਰਵਾਨ ਕਰ। ਖੁਸ਼ੀ ਆਈ ਹੈ, ਇਹ ਤੁਹਾਡੀ ਕਿਰਪਾ ਦੇ ਨਾਲ ਜ਼ਿੰਦਗੀ ਦੇ ਵਿੱਚ ਇਹ ਸਦੀਵੀ ਰਹਿ ਸਕਦੀ ਹੈ। ਦੁੱਖ ਆਇਆ, ਤੁਹਾਡੀ ਕਿਰਪਾ ਦੇ ਨਾਲ ਸਕਿੰਟਾਂ ਦੇ ਵਿੱਚ ਜਾ ਸਕਦਾ ਹੈ। ਤੇ ਜਦੋਂ ਰੱਬ ਨੂੰ ਇਹ ਪ੍ਰਵਾਨ ਕਰਕੇ ਚੱਲਦਾ, ਖੁਸ਼ੀ ਵੀ ਤੁਹਾਡਾ, ਗਮ ਵੀ ਤੁਹਾਡਾ, ਜੋ ਕੁਝ ਵਰਤਦਾ ਪਿਆ ਤੁਹਾਡਾ। ਗੁਰ ਪ੍ਰਸਾਦ ਨਾਨਕ ਇਹੋ ਜਾਣ। ਇਹ ਗੁਰੂ ਦੀ ਕਿਰਪਾ ਕਰਕੇ ਜਿਹੜਾ ਗਮ ਨੂੰ ਵੀ ਗੁਰੂ ਦੀ ਕਿਰਪਾ ਦੇ ਨਾਲ ਹੰਢਾ ਲੈਂਦਾ, ਤਾਂ ਫਿਰ ਉਹਦੇ ਲਈ ਹਰ ਇੱਕ ਚੀਜ਼ ਸਤਿਗੁਰੂ ਬਹਾਰ ਬਣਾ ਦਿੰਦੇ ਨੇ, ਖੁਸ਼ੀਆਂ ਦਾ ਖੇੜਾ ਬਣਾ ਦਿੰਦੇ ਨੇ। ਸਤਿਗੁਰਾਂ ਦੀ ਫਿਰ ਰਹਿਮਤ ਵਰਸਦੀ ਹੈ। ਤਾਂ ਜਦੋਂ ਇਹ ਗੁਰੂ ਦੇ ਮੁਤਾਬਕ ਚੱਲਦਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।